ਜੇ ਆਪਾਂ ਅੱਜ ਤੋਂ 10-15 ਸਾਲ ਪਹਿਲਾਂ ਦਾ ਸਮਾਂ ਦੇਖੀਏ ਤਾਂ ਅੱਜ ਦਾ ਸਮਾਂ ਬਹੁਤ ਜ਼ਿਆਦਾ ਬਦਲ ਚੁੱਕਿਆ। ਅੱਜ ਤੋਂ ਤਕਰੀਬਨ 15 ਸਾਲ ਪਹਿਲਾਂ ਪਿੰਡ ਦੇ ਵਿੱਚ ਕਿਸੇ ਕਿਸੇ ਘਰ ਟੀਵੀ ਹੁੰਦਾ। ਉਸ ਤੋਂ ਬਾਅਦ ਫਿਰ ਫੋਨ ਆਏ ਤੇ ਫਿਰ ਇੰਟਰਨੈਟ ਆਇਆ। ਫਿਰ ਉਹ ਸਮਾਂ ਆਇਆ ਕਿ ਜਿਵੇਂ ਕਿਸੇ ਪਰਿਵਾਰ ਦੇ ਵਿੱਚ 4 ਤੋਂ 5 ਮੈਂਬਰ ਨੇ, ਤਾਂ ਉਹਨਾਂ ਦੇ ਵਿੱਚ ਪਰਿਵਾਰ ਦੇ ਸਿਰਫ ਇੱਕ ਮੈਂਬਰ ਕੋਲ ਮੋਬਾਈਲ ਫੋਨ ਹੁੰਦਾ ਸੀ। ਪਰ ਜੇ ਅੱਜ ਦਾ ਟਾਈਮ ਦੇਖੀਏ ਤਾਂ ਅੱਜ ਜਿੰਨੇ ਮੈਂਬਰ ਨੇ, ਉਨੇ ਹੀ ਮੋਬਾਈਲ ਫੋਨ ਨੇ। ਉਸ ਤੋਂ ਬਾਅਦ ਇੰਟਰਨੈਟ ਆਇਆ ਤੇ ਇੰਟਰਨੈਟ ਇੰਨਾ ਸਸਤਾ ਕਰ ਦਿੱਤਾ ਕਿ ਉਹ ਹਰ ਬੰਦੇ ਦੀ ਪਹੁੰਚ ਦੇ ਵਿੱਚ ਹੋ ਗਿਆ। ਕੁਝ ਸਾਲਾਂ ਦੇ ਵਿੱਚ ਸਮਾਂ ਬਹੁਤ ਤੇਜ਼ੀ ਨਾਲ ਬਦਲਿਆ। ਇਸ ਬਦਲਦੇ ਹੋਏ ਸਮੇਂ ਵਿੱਚ ਸਾਨੂੰ ਪਤਾ ਹੀ ਨਹੀਂ ਲੱਗਿਆ ਕਿ ਕਦੋਂ ਅਸੀਂ ਟੈਕਨੋਲੋਜੀ ਦੇ ਗੁਲਾਮ ਹੋ ਗਏ। ਜਦੋਂ ਅਸੀਂ ਪੁਰਾਣੇ ਸਮੇਂ ਦੀ ਗੱਲ ਕਰਦੇ ਹਾਂ, ਜਦੋਂ ਅਸੀਂ ਪੁਰਾਣੇ ਟਾਈਮ ਨੂੰ ਯਾਦ ਕਰਦੇ ਹਾਂ, ਤਾਂ ਸਾਨੂੰ ਉਹ ਸਮਾਂ ਚੰਗਾ ਲੱਗਦਾ, ਤਾਂ ਸਾਨੂੰ ਉਹ ਸਮਾਂ ਸਕੂਨ ਦੇਣ ਵਾਲਾ ਲੱਗਦਾ। ਇਸ ਦਾ ਕਾਰਨ ਇਹੀ ਆ ਕਿ ਤੇਜ਼ੀ ਨਾਲ ਬਦਲੀ ਹੋਈ ਟੈਕਨੋਲੋਜੀ ਨੇ ਸਾਨੂੰ ਆਪਣਾ ਗੁਲਾਮ ਬਣਾ ਲਿਆ। ਅੱਜ ਹਰੇਕ ਬੰਦਾ ਮੋਬਾਈਲ ਦੇ ਉੱਪਰ ਸਕਰੋਲ ਕਰਦਾ, ਵੀਡੀਓ ਦੇਖਦਾ, ਜੋ ਵੀ ਉਸਦੇ ਸਾਹਮਣੇ ਹੁੰਦਾ ਉਹ ਉਹੀ ਕੁਝ ਦੇਖੀ ਜਾਂਦਾ। ਕੋਈ ਬੰਦਾ ਮੋਬਾਈਲ ਦੇ ਉੱਪਰ ਕੰਟਰੋਵਰਸੀ ਵਾਲੀਆਂ ਵੀਡੀਓ ਦੇਖੀ ਜਾਂਦਾ, ਕਿਸੇ ਸੈਲੀਬ੍ਰਿਟੀ ਦੀ ਕਿਸੇ ਨਾਲ ਲੜਾਈ ਦੇਖੀ ਜਾਂਦਾ ਤੇ ਕੋਈ ਉਸ ਦੇ ਉੱਪਰ ਲਗਜ਼ਰੀ ਗੱਡੀਆਂ ਤੇ ਲਗਜ਼ਰੀ ਘਰ ਦੇਖੀ ਜਾਂਦਾ। ਉਹ ਮੋਬਾਈਲ ਦੇ ਉੱਪਰ ਮਹਿੰਗੀਆਂ ਗੱਡੀਆਂ ਤੇ ਮਹਿੰਗੇ ਘਰ ਦੇਖ ਕੇ ਆਪਣੀ ਜ਼ਿੰਦਗੀ ਨੂੰ ਕਿਸੇ ਦੀ ਹੋਰ ਜ਼ਿੰਦਗੀ ਦੇ ਨਾਲ ਕੰਪੇਅਰ ਕਰਦਾ ਤੇ ਫਿਰ ਉਸਨੂੰ ਆਪਣੀ ਜ਼ਿੰਦਗੀ ਬੋਰਿੰਗ ਤੇ ਨਿਰਾਸ਼ਾਜਨਕ ਲੱਗਣ ਲੱਗ ਜਾਂਦੀ ਆ। ਉਸਨੂੰ ਲੱਗਦਾ ਕਿ ਮੇਰੇ ਕੋਲ ਵੀ ਇਹ ਚੀਜ਼ਾਂ ਹੋਣੀਆਂ ਚਾਹੀਦੀਆਂ। ਇਹੀ ਚੀਜ਼ ਸਾਨੂੰ ਨਿਰਾਸ਼ਾ ਦੇ ਵੱਲ ਲੈ ਕੇ ਜਾਂਦੀ ਆ ਤੇ ਅੰਦਰਲੇ ਖਾਲੀਪਣ ਨੂੰ ਵਧਾਉਂਦੀ ਆ। ਜੇ ਸਾਨੂੰ ਅੱਜ ਤੋਂ 15-20 ਸਾਲ ਪੁਰਾਣਾ ਸਮਾਂ ਚੰਗਾ ਲੱਗਦਾ, ਤਾਂ ਆਉਣ ਵਾਲੇ 4-5 ਸਾਲ ਦੇ ਵਿੱਚ ਹੀ ਸਮਾਂ ਇੰਨਾ ਬਦਲ ਜਾਣਾ ਕਿ ਅਸੀਂ ਅੱਜ ਦੇ ਸਮੇਂ ਨੂੰ ਵੀ ਕਿਸੇ ਪੁਰਾਣੇ ਸਮੇਂ ਜਾਂ ਕਿਸੇ ਬੀਤੀ ਹੋਈ ਸਦੀ ਦੇ ਵਾਂਗ ਯਾਦ ਕਰਿਆ ਕਰਾਂਗੇ। ਜਿਹੜੇ ਸਭ ਤੋਂ ਪਹਿਲਾਂ ਕੰਪਿਊਟਰ ਬਣੇ, ਉਹਨਾਂ ਨੂੰ ਕਮਾਂਡ ਦੇਣੀ ਪੈਂਦੀ ਸੀ ਤੇ ਜੋ ਅਸੀਂ ਕਮਾਂਡ ਦਿੰਦੇ ਸੀ, ਉਹ ਓਨਾ ਹੀ ਆਨਸਰ ਦਿੰਦੇ ਸੀ। ਪਰ ਅੱਜ ਦੇ ਟਾਈਮ ਵਿੱਚ AI ਇੰਨਾ ਐਡਵਾਂਸ ਹੋ ਗਿਆ ਕਿ ਉਸਨੇ ਹਿਊਮਨ ਦੀ ਤਰ੍ਹਾਂ ਸੋਚਣਾ ਸ਼ੁਰੂ ਕਰ ਦਿੱਤਾ। ਉਹ ਆਪਣੇ ਫੈਸਲੇ ਆਪ ਕਰ ਸਕਦਾ। ਭਾਵੇਂ AI ਬਾਰੇ ਇਹ ਕਿਹਾ ਜਾਂਦਾ ਕਿ ਇਹ ਬਹੁਤ ਸਾਰੀਆਂ ਜੌਬਸ ਨੂੰ ਰਿਪਲੇਸ ਕਰ ਦੇਵੇਗਾ, ਇਹ ਬਹੁਤ ਸਾਰੇ ਬਿਜ਼ਨਸ ਖਾ ਜਾਵੇਗਾ, ਪਰ ਫਿਰ ਵੀ ਹਾਲੇ ਇਸ ਨੂੰ ਆਪਣਾ ਦੁਸ਼ਮਣ ਕਹਿਣਾ ਜਲਦਬਾਜ਼ੀ ਹੋਵੇਗੀ। ਜਿਹੜੇ ਵੱਡੇ ਬੰਦੇ ਆ, ਕੋਈ ਵੱਡੇ ਬਿਜ਼ਨਸਮੈਨ ਆ, ਹਲੇ ਉਹਨਾਂ ਲਈ ਖਤਰਾ ਹੋ ਸਕਦਾ, ਪਰ ਜਿਹੜੇ ਬੰਦੇ ਨੇ ਕੋਈ ਛੋਟਾ-ਮੋਟਾ ਬਿਜ਼ਨਸ ਕਰਕੇ ਜਾਂ ਜੌਬ ਕਰਕੇ ਆਪਣਾ ਕੰਮ ਚਲਾਉਣਾ, ਆਪਣਾ ਗੁਜ਼ਾਰਾ ਕਰਨਾ, ਹਲੇ ਉਹਨਾਂ ਲੋਕਾਂ ਦੇ ਲਈ ਕੋਈ ਐਡਾ ਵੱਡਾ ਖਤਰਾ ਨਜ਼ਰ ਨਹੀਂ ਆ ਰਿਹਾ। ਜੇ ਤੁਸੀਂ ਇੱਕ ਸਟੂਡੈਂਟ ਹੋ ਤਾਂ ਤੁਸੀਂ ਚੈਟ GPT ਦੇ ਉੱਪਰ ਜਾ ਕੇ ਜੇ ਕੋਈ ਵੀ ਕੁਐਸਚਨ ਫਿਲ ਕਰਦੇ ਹੋ, ਤਾਂ ਇਹ ਉਸ ਦਾ ਇੱਕ ਬਿਲਕੁਲ ਹੀ ਨਵਾਂ ਤੇ ਯੂਨੀਕ ਆਨਸਰ ਦੇਵੇਗਾ। ਜੇ ਤੁਸੀਂ ਗੂਗਲ ਦੇ ਉੱਪਰ ਜਾ ਕੇ ਸਰਚ ਕਰਦੇ ਹੋ ਤਾਂ ਤੁਹਾਨੂੰ ਉਹੀ ਚੀਜ਼ ਮਿਲਦੀ ਆ ਜੋ ਫਾਈਲਾਂ ਉੱਥੇ ਪਹਿਲਾਂ ਤੋਂ ਸਟੋਰ ਕੀਤੀਆਂ ਗਈਆਂ ਨੇ। ਚੈਟ GPT ਪਹਿਲਾਂ ਸਾਰੇ ਕਾਸੇ ਨੂੰ ਐਨਾਲਾਈਜ਼ ਕਰੇਗਾ, ਫਿਰ ਹਿਊਮਨ ਦੀ ਤਰ੍ਹਾਂ ਸੋਚੇਗਾ ਤੇ ਫਿਰ ਤੁਹਾਨੂੰ ਉਸ ਦਾ ਆਨਸਰ ਦੇਵੇਗਾ। ਜੇ ਤੁਸੀਂ ਇੱਕ ਯੂਟਿਊਬਰ ਹੋ ਤੇ ਤੁਸੀਂ ਵਾਇਸ ਓਵਰ ਦਾ ਚੈਨਲ ਬਣਾਉਣਾ ਤੇ ਆਪ ਤੁਸੀਂ ਵਾਇਸ ਓਵਰ ਨਹੀਂ ਕਰਨਾ ਚਾਹੁੰਦੇ, ਤਾਂ ਵੀ ਤੁਸੀਂ AI ਦੀ ਹੈਲਪ ਦੇ ਨਾਲ ਆਪਣਾ ਇੱਕ YouTube channel ਬਣਾ ਸਕਦੇ ਹੋ। ਸੋ ਹਾਲੇ ਇਸ ਨੂੰ ਦੁਸ਼ਮਣ ਨਹੀਂ ਕਿਹਾ ਜਾ ਸਕਦਾ। ਤੁਸੀਂ ਇਸ ਦੀ ਹੈਲਪ ਦੇ ਨਾਲ ਆਪਣੇ ਬਿਜ਼ਨਸ ਨੂੰ ਗਰੋ ਕਰ ਸਕਦੇ ਹੋ ਤੇ ਆਪਣੀ ਜੌਬ ਦੇ ਵਿੱਚ ਜਾਂ ਆਪਣੀ ਸਟੱਡੀ ਦੇ ਵਿੱਚ ਵੀ ਇਸ ਦੀ ਹੈਲਪ ਲੈ ਸਕਦੇ ਹੋ। ਸੋ ਅੱਜ ਲੋੜ ਹੈ ਕੁਝ ਨਵਾਂ ਸਿੱਖਣ ਦੀ, ਨਵਾਂ ਜਾਣਨ ਦੀ ਤੇ ਆਪਣੇ ਆਪ ਨੂੰ ਅਪਡੇਟ ਕਰਦੇ ਰਹਿਣ ਦੀ। ਜੇ ਤੁਹਾਨੂੰ ਮੇਰੀਆਂ ਵੀਡੀਓਜ਼ ਪਸੰਦ ਨੇ ਤਾਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ ਤੇ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਣਾ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਕਿਸੇ ਨਵੇਂ ਟੌਪਿਕ ਦੇ ਨਾਲ।